ਖਬਰਾਂ ਦੇਖਣ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਹੋਰ ਤਾਜ਼ਾ ਅਪਡੇਟ ਦੇ ਲਈ ਜੁੜੇ ਰਹੋ parvasi news ਦੇ ਨਾਲ।
ਇੱਕ ਪ੍ਰਮੁੱਖ ਚੈਰਿਟੀ ਸੰਸਥਾ ਨੇ ਚੇਤਾਵਨੀ ਦਿੱਤੀ ਹੈ ਕਿ ਯੂਨਾਈਟਿਡ ਕਿੰਗਡਮ ਦੇ ਵਿੱਚ ਬਹੁਤ ਡੂੰਘੀ ਗਰੀਬੀ ਦੇ ਵਿੱਚ ਜੀਵਨ ਬਿਤਾਉਣ ਵਾਲੇ ਲੋਕਾਂ ਦੀ ਗਿਣਤੀ ਪਿਛਲੇ 30 ਸਾਲਾਂ ਵਿੱਚ ਸਭ ਤੋਂ ਉੱਚੇ ਪੱਧਰ ਤੇ ਪਹੁੰਚ ਗਈ ਹੈ। ਆਪਣੀ ਤਾਜ਼ਾ ਰਿਪੋਰਟ ਦੇ ਵਿੱਚ ਜੋਸਫ ਗਰਾਊਂਟੀ ਫਾਊਂਡੇਸ਼ਨ ਯਾਨੀ ਕਿ JRF ਨੇ ਦੱਸਿਆ ਕਿ 2023 ਅਤੇ 2024 ਦੇ ਵਿੱਤੀ ਸਾਲ ਦੇ ਅੰਤ ਤੱਕ ਦੇ ਅੰਕੜਿਆਂ ਅਨੁਸਾਰ UK ਵਿੱਚ 5 ਵਿੱਚੋਂ 1 ਤੋਂ ਵੱਧ ਲੋਕ ਗਰੀਬੀ ਦੇ ਵਿੱਚ ਰਹਿ ਰਹੇ ਨੇ। ਇਹ ਗਿਣਤੀ ਲਗਭਗ 14.2 ਮਿਲੀਅਨ ਬਣਦੀ ਹੈ। ਹਾਲਾਂਕਿ ਅੰਕੜਾ ਪਿਛਲੇ ਸਾਲ ਨਾਲੋਂ ਥੋੜਾ ਘਟਿਆ ਹੈ, ਪਰ ਚੈਰਿਟੀ ਦਾ ਕਹਿਣਾ ਹੈ ਕਿ ਅਸਲ ਚਿੰਤਾ ਗਰੀਬੀ ਦੀ ਡੂੰਘਾਈ ਨੂੰ ਲੈ ਕੇ ਹੈ। ਰਿਪੋਰਟ ਮੁਤਾਬਕ 2023-24 ਦੇ ਵਿੱਚ 6.8 ਮਿਲੀਅਨ ਲੋਕ, ਜੋ ਕਿ ਗਰੀਬੀ ਵਿੱਚ ਰਹਿਣ ਵਾਲੇ ਵਿੱਚੋਂ ਲਗਭਗ ਅੱਧੇ ਨੇ, ਉਹ ਬਹੁਤ ਡੂੰਘੀ ਗਰੀਬੀ ਵਿੱਚ ਜੀ ਰਹੇ ਸਨ। JRF ਨੇ ਕਿਹਾ ਹੈ ਕਿ ਜਦੋਂ ਤੋਂ 1994-95 ਦੇ ਵਿੱਚ ਸਰਕਾਰੀ ਅੰਕੜੇ ਟਰੈਕ ਕਰਨੇ ਸ਼ੁਰੂ ਕੀਤੇ ਗਏ ਸਨ, ਤਾਂ ਇਹ ਪਹਿਲੀ ਵਾਰ ਹੈ ਕਿ ਇੰਨੀ ਵੱਡੀ ਗਿਣਤੀ ਅਤੇ ਇੰਨਾ ਵੱਡਾ ਅਨੁਪਾਤ ਬਹੁਤ ਡੂੰਘੀ ਗਰੀਬੀ ਵਿੱਚ ਦਰਜ ਕੀਤਾ ਗਿਆ ਹੋਵੇ। UK ਪਾਵਰਟੀ 2026 ਨਾਮਕ ਇਹ ਰਿਪੋਰਟ ਉਸ ਸਮੇਂ ਤੱਕ ਅੰਕੜਿਆਂ ਉੱਤੇ ਆਧਾਰਿਤ ਹੈ ਜੋ ਲੇਬਰ ਪਾਰਟੀ ਦੀ ਆਮ ਚੋਣਾਂ ਵਿੱਚ ਜਿੱਤ ਤੋਂ ਠੀਕ ਪਹਿਲਾਂ ਦੇ ਨੇ। ਰਿਪੋਰਟ ਵਿੱਚ ਬੱਚਿਆਂ ਦੀ ਗਰੀਬੀ ਨੂੰ ਲੈ ਕੇ ਵੀ ਚਿੰਤਾ ਜਤਾਈ ਗਈ ਹੈ। JRF ਦਾ ਕਹਿਣਾ ਹੈ ਕਿ ਅਪ੍ਰੈਲ ਤੋਂ ਦੋ ਬੱਚਿਆਂ ਦੀ ਲਾਭ ਸੀਮਾ ਹਟਾਉਣਾ ਇੱਕ ਸਕਾਰਾਤਮਕ ਕਦਮ ਹੈ, ਪਰ ਜੇਕਰ ਇਸ ਦੇ ਨਾਲ ਹੋਰ ਉਪਾਅ ਨਹੀਂ ਕੀਤੇ ਗਏ ਤਾਂ ਬਾਲ ਗਰੀਬੀ ਖਿਲਾਫ ਹੋ ਰਹੀ ਪ੍ਰਗਤੀ ਰੁਕ ਸਕਦੀ ਹੈ। ਚੈਰਿਟੀ ਨੇ ਇਸ ਫੈਸਲੇ ਨੂੰ ਸਰਕਾਰ ਦੇ ਵੱਲੋਂ ਲਿਆ ਜਾ ਸਕਦਾ ਸਭ ਤੋਂ ਪ੍ਰਭਾਵਸ਼ਾਲੀ ਨੀਤੀਗਤ ਕਦਮ ਦੱਸਿਆ, ਪਰ ਨਾਲ ਹੀ ਚੇਤਾਵਨੀ ਦਿੱਤੀ ਹੈ ਕਿ ਬਜਟ ਜ਼ਿੰਮੇਵਾਰੀ ਦਫ਼ਤਰ ਦੇ ਅਨੁਮਾਨਾਂ ਮੁਤਾਬਕ ਮੁੱਖ ਗਰੀਬੀ ਦਰ 2026 ਦੇ ਵਿੱਚ 21.3% ਅਤੇ 2029 ਵਿੱਚ 21.1% ਉੱਤੇ ਲਗਭਗ ਅਦਲਾ ਬਦਲੀ ਰਹੇਗੀ। JRF ਦੇ ਮੁੱਖ ਵਿਸ਼ਲੇਸ਼ਕ ਪੀਟਰ ਮਾਟੇਜਿਕ ਨੇ ਕਿਹਾ ਕਿ UK ਵਿੱਚ ਗਰੀਬੀ ਸਿਰਫ ਵਿਆਪਕ ਹੀ ਨਹੀਂ, ਸਗੋਂ ਪਿਛਲੇ 30 ਸਾਲਾਂ ਨਾਲੋਂ ਜ਼ਿਆਦਾ ਡੂੰਘੀ ਅਤੇ ਨੁਕਸਾਨਦੇਹ ਹੋ ਚੁੱਕੀ ਹੈ। ਉਹਨਾਂ ਨੇ ਕਿਹਾ ਕਿ ਜਦੋਂ ਗਰੀਬੀ ਵਿੱਚੋਂ ਰਹਿਣ ਵਾਲਿਆਂ ਵਿੱਚੋਂ ਲਗਭਗ ਅੱਧੇ ਲੋਕ ਗਰੀਬੀ ਰੇਖਾ ਤੋਂ ਕਾਫੀ ਹੇਠਾਂ ਜੀ ਰਹੇ ਨੇ, ਤਾਂ ਇਹ ਭਲਾਈ ਪ੍ਰਣਾਲੀ ਦੀ ਨਾਕਾਮੀ ਦਾ ਸਪਸ਼ਟ ਸੰਕੇਤ ਹੈ। ਉਧਰ ਸਰਕਾਰ ਦੇ ਇੱਕ ਬੁਲਾਰੇ ਨੇ ਕਿਹਾ ਹੈ ਕਿ ਸਰਕਾਰ ਪਰਿਵਾਰ ਦੀਆਂ ਮੁਸ਼ਕਲਾਂ ਨੂੰ ਸਮਝਦੀ ਹੈ ਅਤੇ ਗਰੀਬੀ ਨਾਲ ਨਜਿੱਠਣ ਦੇ ਲਈ ਕਦਮ ਚੁੱਕ ਰਹੀ ਹੈ। ਉਹਨਾਂ ਨੇ ਦੱਸਿਆ ਕਿ ਰਾਸ਼ਟਰੀ ਜੀਵਨ ਨਿਰਵਾਹ ਤਨਖਾਹ ਵਿੱਚ 900 ਪਾਉਂਡ ਦਾ ਵਾਧਾ, ਊਰਜਾ ਬਿੱਲਾਂ ਦੇ ਵਿੱਚ 150 ਪਾਉਂਡ ਦੀ ਕਟੌਤੀ ਅਤੇ 1 ਬਿਲੀਅਨ ਪਾਉਂਡ ਦਾ ਸੰਕਟ ਅਤੇ ਲਚਕਤਾ ਫੰਡ ਸ਼ੁਰੂ ਕੀਤਾ ਗਿਆ ਹੈ। ਲਿਬਰਲ ਡੈਮੋਕ੍ਰੇਟ ਪਾਰਟੀ ਨੇ ਵੀ ਇਸ ਰਿਪੋਰਟ ਉੱਤੇ ਪ੍ਰਤੀਕਿਰਿਆ ਦਿੱਤੀ ਹੈ। ਵਰਕ ਐਂਡ ਪੈਨਸ਼ਨ ਦੇ ਬੁਲਾਰੇ ਸਟੀਵ ਡਾਰਲਿੰਗ ਨੇ ਇਸ ਨੂੰ ਪਿਛਲੀ ਕੰਜ਼ਰਵੇਟਿਵ ਸਰਕਾਰ ਦੀ ਅਣਦੇਖੀ ਦਾ ਨਤੀਜਾ ਦੱਸਿਆ ਤੇ ਕਿਹਾ ਹੈ ਕਿ ਰਹਿਣ ਸਹਿਣ ਦੀ ਲਾਗਤ ਘਟਾਉਣ ਦੇ ਲਈ ਤੁਰੰਤ ਅਤੇ ਢੁਕਵੇਂ ਕਦਮ ਲੈਣ ਦੀ ਲੋੜ ਹੈ। ਇੱਕ ਪ੍ਰਮੁੱਖ ਚੈਰਿਟੀ ਸੰਸਥਾ ਨੇ ਚੇਤਾਵਨੀ ਦਿੱਤੀ ਹੈ ਕਿ ਯੂਨਾਈਟਿਡ ਕਿੰਗਡਮ ਦੇ ਵਿੱਚ ਬਹੁਤ ਡੂੰਘੀ ਗਰੀਬੀ ਦੇ ਵਿੱਚ ਜੀਵਨ ਬਿਤਾਉਣ ਵਾਲੇ ਲੋਕਾਂ ਦੀ ਗਿਣਤੀ ਪਿਛਲੇ 30 ਸਾਲਾਂ ਵਿੱਚ ਸਭ ਤੋਂ ਉੱਚੇ ਪੱਧਰ ਤੇ ਪਹੁੰਚ ਗਈ ਹੈ। ਆਪਣੀ ਤਾਜ਼ਾ ਰਿਪੋਰਟ ਦੇ ਵਿੱਚ ਜੋਸਫ ਗਰਾਊਂਟੀ ਫਾਊਂਡੇਸ਼ਨ ਯਾਨੀ ਕਿ JRF ਨੇ ਦੱਸਿਆ ਕਿ 2023 ਅਤੇ 2024 ਦੇ ਵਿੱਤੀ ਸਾਲ ਦੇ ਅੰਤ ਤੱਕ ਦੇ ਅੰਕੜਿਆਂ ਅਨੁਸਾਰ UK ਵਿੱਚ 5 ਵਿੱਚੋਂ 1 ਤੋਂ ਵੱਧ ਲੋਕ ਗਰੀਬੀ ਦੇ ਵਿੱਚ ਰਹਿ ਰਹੇ ਨੇ।
ਇਹ ਗਿਣਤੀ ਲਗਭਗ 14.2 ਮਿਲੀਅਨ ਬਣਦੀ ਹੈ। ਹਾਲਾਂਕਿ ਅੰਕੜਾ ਪਿਛਲੇ ਸਾਲ ਨਾਲੋਂ ਥੋੜ੍ਹਾ ਘਟਿਆ ਹੈ, ਪਰ ਚੈਰਿਟੀ ਦਾ ਕਹਿਣਾ ਹੈ ਕਿ ਅਸਲ ਚਿੰਤਾ ਗਰੀਬੀ ਦੀ ਡੂੰਘਾਈ ਨੂੰ ਲੈ ਕੇ ਹੈ। ਰਿਪੋਰਟ ਮੁਤਾਬਕ 2023-24 ਦੇ ਵਿੱਚ 6.8 ਮਿਲੀਅਨ ਲੋਕ, ਜੋ ਕਿ ਗਰੀਬੀ ਵਿੱਚੋਂ ਰਹਿਣ ਵਾਲੇ ਵਿੱਚੋਂ ਲਗਭਗ ਅੱਧੇ ਨੇ, ਉਹ ਬਹੁਤ ਡੂੰਘੀ ਗਰੀਬੀ ਵਿੱਚ ਜੀ ਰਹੇ ਸਨ। JRF ਨੇ ਕਿਹਾ ਹੈ ਕਿ ਜਦੋਂ ਤੋਂ 1994-95 ਦੇ ਵਿੱਚ ਸਰਕਾਰੀ ਅੰਕੜੇ ਟਰੈਕ ਕਰਨੇ ਸ਼ੁਰੂ ਕੀਤੇ ਗਏ ਸਨ, ਤਾਂ ਇਹ ਪਹਿਲੀ ਵਾਰ ਹੈ ਕਿ ਇੰਨੀ ਵੱਡੀ ਗਿਣਤੀ ਅਤੇ ਇੰਨਾ ਵੱਡਾ ਅਨੁਪਾਤ ਬਹੁਤ ਡੂੰਘੀ ਗਰੀਬੀ ਵਿੱਚ ਦਰਜ ਕੀਤਾ ਗਿਆ ਹੋਵੇ। UK ਪਾਵਰਟੀ 2026 ਨਾਮਕ ਇਹ ਰਿਪੋਰਟ ਉਸ ਸਮੇਂ ਤੱਕ ਅੰਕੜਿਆਂ ਉੱਤੇ ਆਧਾਰਿਤ ਹੈ ਜੋ ਲੇਬਰ ਪਾਰਟੀ ਦੀ ਆਮ ਚੋਣਾਂ ਵਿੱਚ ਜਿੱਤ ਤੋਂ ਠੀਕ ਪਹਿਲਾਂ ਦੇ ਨੇ। ਰਿਪੋਰਟ ਵਿੱਚ ਬੱਚਿਆਂ ਦੀ ਗਰੀਬੀ ਨੂੰ ਲੈ ਕੇ ਵੀ ਚਿੰਤਾ ਜਤਾਈ ਗਈ ਹੈ। JRF ਦਾ ਕਹਿਣਾ ਹੈ ਕਿ ਅਪ੍ਰੈਲ ਤੋਂ ਦੋ ਬੱਚਿਆਂ ਦੀ ਲਾਭ ਸੀਮਾ ਹਟਾਉਣਾ ਇੱਕ ਸਕਾਰਾਤਮਕ ਕਦਮ ਹੈ, ਪਰ ਜੇਕਰ ਇਸ ਦੇ ਨਾਲ ਹੋਰ ਉਪਾਅ ਨਹੀਂ ਕੀਤੇ ਗਏ ਤਾਂ ਬਾਲ ਗਰੀਬੀ ਖਿਲਾਫ ਹੋ ਰਹੀ ਪ੍ਰਗਤੀ ਰੁਕ ਸਕਦੀ ਹੈ। ਚੈਰਿਟੀ ਨੇ ਇਸ ਫੈਸਲੇ ਨੂੰ ਸਰਕਾਰ ਦੇ ਵੱਲੋਂ ਲਿਆ ਜਾ ਸਕਦਾ ਸਭ ਤੋਂ ਪ੍ਰਭਾਵਸ਼ਾਲੀ ਨੀਤੀਗਤ ਕਦਮ ਦੱਸਿਆ, ਪਰ ਨਾਲ ਹੀ ਚੇਤਾਵਨੀ ਦਿੱਤੀ ਹੈ ਕਿ ਬਜਟ ਜ਼ਿੰਮੇਵਾਰੀ ਦਫ਼ਤਰ ਦੇ ਅਨੁਮਾਨਾਂ ਮੁਤਾਬਕ ਮੁੱਖ ਗਰੀਬੀ ਦਰ 2026 ਦੇ ਵਿੱਚ 21.3% ਅਤੇ 2029 ਵਿੱਚ 21.1% ਉੱਤੇ ਲਗਭਗ ਅਦਲਾ ਬਦਲੀ ਰਹੇਗੀ। JRF ਦੇ ਮੁੱਖ ਵਿਸ਼ਲੇਸ਼ਕ ਪੀਟਰ ਮਾਟੇਜਿਕ ਨੇ ਕਿਹਾ ਕਿ UK ਵਿੱਚ ਗਰੀਬੀ ਸਿਰਫ ਵਿਆਪਕ ਹੀ ਨਹੀਂ, ਸਗੋਂ ਪਿਛਲੇ 30 ਸਾਲਾਂ ਨਾਲੋਂ ਜ਼ਿਆਦਾ ਡੂੰਘੀ ਅਤੇ ਨੁਕਸਾਨਦੇਹ ਹੋ ਚੁੱਕੀ ਹੈ। ਉਹਨਾਂ ਨੇ ਕਿਹਾ ਕਿ ਜਦੋਂ ਗਰੀਬੀ ਵਿੱਚੋਂ ਰਹਿਣ ਵਾਲਿਆਂ ਵਿੱਚੋਂ ਲਗਭਗ ਅੱਧੇ ਲੋਕ ਗਰੀਬੀ ਰੇਖਾ ਤੋਂ ਕਾਫੀ ਹੇਠਾਂ ਜੀ ਰਹੇ ਨੇ, ਤਾਂ ਇਹ ਭਲਾਈ ਪ੍ਰਣਾਲੀ ਦੀ ਨਾਕਾਮੀ ਦਾ ਸਪਸ਼ਟ ਸੰਕੇਤ ਹੈ। ਉਧਰ ਸਰਕਾਰ ਦੇ ਇੱਕ ਬੁਲਾਰੇ ਨੇ ਕਿਹਾ ਹੈ ਕਿ ਸਰਕਾਰ ਪਰਿਵਾਰ ਦੀਆਂ ਮੁਸ਼ਕਲਾਂ ਨੂੰ ਸਮਝਦੀ ਹੈ ਅਤੇ ਗਰੀਬੀ ਨਾਲ ਨਜਿੱਠਣ ਦੇ ਲਈ ਕਦਮ ਚੁੱਕ ਰਹੀ ਹੈ। ਉਹਨਾਂ ਨੇ ਦੱਸਿਆ ਕਿ ਰਾਸ਼ਟਰੀ ਜੀਵਨ ਨਿਰਵਾਹ ਤਨਖਾਹ ਵਿੱਚ 900 ਪਾਉਂਡ ਦਾ ਵਾਧਾ, ਊਰਜਾ ਬਿੱਲਾਂ ਦੇ ਵਿੱਚ 150 ਪਾਉਂਡ ਦੀ ਕਟੌਤੀ ਅਤੇ 1 ਬਿਲੀਅਨ ਪਾਉਂਡ ਦਾ ਸੰਕਟ ਅਤੇ ਲਚਕਤਾ ਫੰਡ ਸ਼ੁਰੂ ਕੀਤਾ ਗਿਆ ਹੈ। ਲਿਬਰਲ ਡੈਮੋਕ੍ਰੇਟ ਪਾਰਟੀ ਨੇ ਵੀ ਇਸ ਰਿਪੋਰਟ ਉੱਤੇ ਪ੍ਰਤੀਕਿਰਿਆ ਦਿੱਤੀ ਹੈ। ਵਰਕ ਐਂਡ ਪੈਨਸ਼ਨ ਦੇ ਬੁਲਾਰੇ ਸਟੀਵ ਡਾਰਲਿੰਗ ਨੇ ਇਸ ਨੂੰ ਪਿਛਲੀ ਕੰਜ਼ਰਵੇਟਿਵ ਸਰਕਾਰ ਦੀ ਅਣਦੇਖੀ ਦਾ ਨਤੀਜਾ ਦੱਸਿਆ ਤੇ ਕਿਹਾ ਹੈ ਕਿ ਰਹਿਣ ਸਹਿਣ ਦੀ ਲਾਗਤ ਘਟਾਉਣ ਦੇ ਲਈ ਤੁਰੰਤ ਅਤੇ ਢੁਕਵੇਂ ਕਦਮ ਲੈਣ ਦੀ ਲੋੜ ਹੈ। ਇੱਕ ਪ੍ਰਮੁੱਖ ਚੈਰਿਟੀ ਸੰਸਥਾ ਨੇ ਚੇਤਾਵਨੀ ਦਿੱਤੀ ਹੈ ਕਿ ਯੂਨਾਈਟਿਡ ਕਿੰਗਡਮ ਦੇ ਵਿੱਚ ਬਹੁਤ ਡੂੰਘੀ ਗਰੀਬੀ ਦੇ ਵਿੱਚ ਜੀਵਨ ਬਿਤਾਉਣ ਵਾਲੇ ਲੋਕਾਂ ਦੀ ਗਿਣਤੀ ਪਿਛਲੇ 30 ਸਾਲਾਂ ਵਿੱਚ ਸਭ ਤੋਂ ਉੱਚੇ ਪੱਧਰ ਤੇ ਪਹੁੰਚ ਗਈ ਹੈ। ਆਪਣੀ ਤਾਜ਼ਾ ਰਿਪੋਰਟ ਦੇ ਵਿੱਚ ਜੋਸਫ ਗਰਾਊਂਟੀ ਫਾਊਂਡੇਸ਼ਨ ਯਾਨੀ ਕਿ JRF ਨੇ ਦੱਸਿਆ ਕਿ 2023 ਅਤੇ 2024 ਦੇ ਵਿੱਤੀ ਸਾਲ ਦੇ ਅੰਤ ਤੱਕ ਦੇ ਅੰਕੜਿਆਂ ਅਨੁਸਾਰ UK ਵਿੱਚ 5 ਵਿੱਚੋਂ 1 ਤੋਂ ਵੱਧ ਲੋਕ ਗਰੀਬੀ ਦੇ ਵਿੱਚ ਰਹਿ ਰਹੇ ਨੇ। ਇਹ ਗਿਣਤੀ ਲਗਭਗ 14.2 ਮਿਲੀਅਨ ਬਣਦੀ ਹੈ। ਹਾਲਾਂਕਿ ਅੰਕੜਾ ਪਿਛਲੇ ਸਾਲ ਨਾਲੋਂ ਥੋੜ੍ਹਾ ਘਟਿਆ ਹੈ, ਪਰ ਚੈਰਿਟੀ ਦਾ ਕਹਿਣਾ ਹੈ ਕਿ ਅਸਲ ਚਿੰਤਾ ਗਰੀਬੀ ਦੀ ਡੂੰਘਾਈ ਨੂੰ ਲੈ ਕੇ ਹੈ। ਰਿਪੋਰਟ ਮੁਤਾਬਕ 2023-24 ਦੇ ਵਿੱਚ 6.8 ਮਿਲੀਅਨ ਲੋਕ, ਜੋ ਕਿ ਗਰੀਬੀ ਵਿੱਚੋਂ ਰਹਿਣ ਵਾਲੇ ਵਿੱਚੋਂ ਲਗਭਗ ਅੱਧੇ ਨੇ, ਉਹ ਬਹੁਤ ਡੂੰਘੀ ਗਰੀਬੀ ਵਿੱਚ ਜੀ ਰਹੇ ਸਨ। JRF ਨੇ ਕਿਹਾ ਹੈ ਕਿ ਜਦੋਂ ਤੋਂ 1994-95 ਦੇ ਵਿੱਚ ਸਰਕਾਰੀ ਅੰਕੜੇ ਟਰੈਕ ਕਰਨੇ ਸ਼ੁਰੂ ਕੀਤੇ ਗਏ ਸਨ, ਤਾਂ ਇਹ ਪਹਿਲੀ ਵਾਰ ਹੈ ਕਿ ਇੰਨੀ ਵੱਡੀ ਗਿਣਤੀ ਅਤੇ ਇੰਨਾ ਵੱਡਾ ਅਨੁਪਾਤ ਬਹੁਤ ਡੂੰਘੀ ਗਰੀਬੀ ਵਿੱਚ ਦਰਜ ਕੀਤਾ ਗਿਆ ਹੋਵੇ।
UK ਪਾਵਰਟੀ 2026 ਨਾਮਕ ਇਹ ਰਿਪੋਰਟ ਉਸ ਸਮੇਂ ਤੱਕ ਅੰਕੜਿਆਂ ਉੱਤੇ ਆਧਾਰਿਤ ਹੈ ਜੋ ਲੇਬਰ ਪਾਰਟੀ ਦੀ ਆਮ ਚੋਣਾਂ ਵਿੱਚ ਜਿੱਤ ਤੋਂ ਠੀਕ ਪਹਿਲਾਂ ਦੇ ਨੇ। ਰਿਪੋਰਟ ਵਿੱਚ ਬੱਚਿਆਂ ਦੀ ਗਰੀਬੀ ਨੂੰ ਲੈ ਕੇ ਵੀ ਚਿੰਤਾ ਜਤਾਈ ਗਈ ਹੈ। JRF ਦਾ ਕਹਿਣਾ ਹੈ ਕਿ ਅਪ੍ਰੈਲ ਤੋਂ ਦੋ ਬੱਚਿਆਂ ਦੀ ਲਾਭ ਸੀਮਾ ਹਟਾਉਣਾ ਇੱਕ ਸਕਾਰਾਤਮਕ ਕਦਮ ਹੈ, ਪਰ ਜੇਕਰ ਇਸ ਦੇ ਨਾਲ ਹੋਰ ਉਪਾਅ ਨਹੀਂ ਕੀਤੇ ਗਏ ਤਾਂ ਬਾਲ ਗਰੀਬੀ ਖਿਲਾਫ ਹੋ ਰਹੀ ਪ੍ਰਗਤੀ ਰੁਕ ਸਕਦੀ ਹੈ। ਚੈਰਿਟੀ ਨੇ ਇਸ ਫੈਸਲੇ ਨੂੰ ਸਰਕਾਰ ਦੇ ਵੱਲੋਂ ਲਿਆ ਜਾ ਸਕਦਾ ਸਭ ਤੋਂ ਪ੍ਰਭਾਵਸ਼ਾਲੀ ਨੀਤੀਗਤ ਕਦਮ ਦੱਸਿਆ, ਪਰ ਨਾਲ ਹੀ ਚੇਤਾਵਨੀ ਦਿੱਤੀ ਹੈ ਕਿ ਬਜਟ ਜ਼ਿੰਮੇਵਾਰੀ ਦਫ਼ਤਰ ਦੇ ਅਨੁਮਾਨਾਂ ਮੁਤਾਬਕ ਮੁੱਖ ਗਰੀਬੀ ਦਰ 2026 ਦੇ ਵਿੱਚ 21.3% ਅਤੇ 2029 ਵਿੱਚ 21.1% ਉੱਤੇ ਲਗਭਗ ਅਦਲਾ ਬਦਲੀ ਰਹੇਗੀ। JRF ਦੇ ਮੁੱਖ ਵਿਸ਼ਲੇਸ਼ਕ ਪੀਟਰ ਮਾਟੇਜਿਕ ਨੇ ਕਿਹਾ ਕਿ UK ਵਿੱਚ ਗਰੀਬੀ ਸਿਰਫ ਵਿਆਪਕ ਹੀ ਨਹੀਂ, ਸਗੋਂ ਪਿਛਲੇ 30 ਸਾਲਾਂ ਨਾਲੋਂ ਜ਼ਿਆਦਾ ਡੂੰਘੀ ਅਤੇ ਨੁਕਸਾਨਦੇਹ ਹੋ ਚੁੱਕੀ ਹੈ। ਉਹਨਾਂ ਨੇ ਕਿਹਾ ਕਿ ਜਦੋਂ ਗਰੀਬੀ ਵਿੱਚੋਂ ਰਹਿਣ ਵਾਲਿਆਂ ਵਿੱਚੋਂ ਲਗਭਗ ਅੱਧੇ ਲੋਕ ਗਰੀਬੀ ਰੇਖਾ ਤੋਂ ਕਾਫੀ ਹੇਠਾਂ ਜੀ ਰਹੇ ਨੇ, ਤਾਂ ਇਹ ਭਲਾਈ ਪ੍ਰਣਾਲੀ ਦੀ ਨਾਕਾਮੀ ਦਾ ਸਪਸ਼ਟ ਸੰਕੇਤ ਹੈ। ਉਧਰ ਸਰਕਾਰ ਦੇ ਇੱਕ ਬੁਲਾਰੇ ਨੇ ਕਿਹਾ ਹੈ ਕਿ ਸਰਕਾਰ ਪਰਿਵਾਰ ਦੀਆਂ ਮੁਸ਼ਕਲਾਂ ਨੂੰ ਸਮਝਦੀ ਹੈ ਅਤੇ ਗਰੀਬੀ ਨਾਲ ਨਜਿੱਠਣ ਦੇ ਲਈ ਕਦਮ ਚੁੱਕ ਰਹੀ ਹੈ। ਉਹਨਾਂ ਨੇ ਦੱਸਿਆ ਕਿ ਰਾਸ਼ਟਰੀ ਜੀਵਨ ਨਿਰਵਾਹ ਤਨਖਾਹ ਵਿੱਚ 900 ਪਾਉਂਡ ਦਾ ਵਾਧਾ, ਊਰਜਾ ਬਿੱਲਾਂ ਦੇ ਵਿੱਚ 150 ਪਾਉਂਡ ਦੀ ਕਟੌਤੀ ਅਤੇ 1 ਬਿਲੀਅਨ ਪਾਉਂਡ ਦਾ ਸੰਕਟ ਅਤੇ ਲਚਕਤਾ ਫੰਡ ਸ਼ੁਰੂ ਕੀਤਾ ਗਿਆ ਹੈ। ਲਿਬਰਲ ਡੈਮੋਕ੍ਰੇਟ ਪਾਰਟੀ ਨੇ ਵੀ ਇਸ ਰਿਪੋਰਟ ਉੱਤੇ ਪ੍ਰਤੀਕਿਰਿਆ ਦਿੱਤੀ ਹੈ। ਵਰਕ ਐਂਡ ਪੈਨਸ਼ਨ ਦੇ ਬੁਲਾਰੇ ਸਟੀਵ ਡਾਰਲਿੰਗ ਨੇ ਇਸ ਨੂੰ ਪਿਛਲੀ ਕੰਜ਼ਰਵੇਟਿਵ ਸਰਕਾਰ ਦੀ ਅਣਦੇਖੀ ਦਾ ਨਤੀਜਾ ਦੱਸਿਆ ਤੇ ਕਿਹਾ ਹੈ ਕਿ ਰਹਿਣ ਸਹਿਣ ਦੀ ਲਾਗਤ ਘਟਾਉਣ ਦੇ ਲਈ ਤੁਰੰਤ ਅਤੇ ਢੁਕਵੇਂ ਕਦਮ ਲੈਣ ਦੀ ਲੋੜ ਹੈ। ਇੱਕ ਪ੍ਰਮੁੱਖ ਚੈਰਿਟੀ ਸੰਸਥਾ ਨੇ ਚੇਤਾਵਨੀ ਦਿੱਤੀ ਹੈ ਕਿ ਯੂਨਾਈਟਿਡ ਕਿੰਗਡਮ ਦੇ ਵਿੱਚ ਬਹੁਤ ਡੂੰਘੀ ਗਰੀਬੀ ਦੇ ਵਿੱਚ ਜੀਵਨ ਬਿਤਾਉਣ ਵਾਲੇ ਲੋਕਾਂ ਦੀ ਗਿਣਤੀ ਪਿਛਲੇ 30 ਸਾਲਾਂ ਵਿੱਚ ਸਭ ਤੋਂ ਉੱਚੇ ਪੱਧਰ ਤੇ ਪਹੁੰਚ ਗਈ ਹੈ। ਆਪਣੀ ਤਾਜ਼ਾ ਰਿਪੋਰਟ ਦੇ ਵਿੱਚ ਜੋਸਫ ਗਰਾਊਂਟੀ ਫਾਊਂਡੇਸ਼ਨ ਯਾਨੀ ਕਿ JRF ਨੇ ਦੱਸਿਆ ਕਿ 2023 ਅਤੇ 2024 ਦੇ ਵਿੱਤੀ ਸਾਲ ਦੇ ਅੰਤ ਤੱਕ ਦੇ ਅੰਕੜਿਆਂ ਅਨੁਸਾਰ UK ਵਿੱਚ 5 ਵਿੱਚੋਂ 1 ਤੋਂ ਵੱਧ ਲੋਕ ਗਰੀਬੀ ਦੇ ਵਿੱਚ ਰਹਿ ਰਹੇ ਨੇ। ਇਹ ਗਿਣਤੀ ਲਗਭਗ 14.2 ਮਿਲੀਅਨ ਬਣਦੀ ਹੈ।